ਸਤਿ ਸ੍ਰੀ ਅਕਾਲ। ਇੱਕ ਨਵੇਂ ਬਲੌਗ ਦੇ ਨਾਲ ਅੱਜ ਬਲੌਗ ਚੱਲੇ ਆ ਬਣਾਉਣ ਬਾਬਾ ਸਿੱਧ ਦਾ, ਅਤੇ ਇਹ ਪਿੰਡ ਦਾ ਇਹ ਖੂੰਜਾ ਜਿੱਥੇ ਸੜਕ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ, ਜਿਹਦੀ ਮੈਂ ਚਰਚਾ ਕਰ ਰਿਹਾ ਪਿੱਛੇ। ਅਤੇ ਇਹ ਸੜਕ ਪ੍ਰਧਾਨ ਰੈਂਪੀ ਕੇ ਔਰ ਕੁਲਵਿੰਦਰ ਕੀ ਫੈਕਟਰੀ ਕੰਨੀ ਹੈ, ਅਤੇ ਪੂਰਾ ਬੁਰਾ ਹਾਲ ਹੈ। ਪੂਰੇ ਰੋਡ ਦੇ ਵਿੱਚ ਮਿੱਟੀ ਨਵੀਂ ਪਾਈ ਹੈ ਅਤੇ ਪਾਸਾ ਉੱਚਾ ਕਰ ਲਿਆ, ਬਟ ਸੜਕ ਵੀ ਬਹੁਤ ਜ਼ਿਆਦਾ ਟੁੱਟੀ ਹੋਈ ਸੀ। ਇਹ ਮੂਹਰੋਂ ਗੱਡੀ ਲੰਘਦੀ ਹੋਵੇ, ਜਾਣੀ ਕਿ ਮੂਹਰਾ ਮੂੰਹ ਪੂਰਾ ਚਿੱਟਾ ਹੋ ਜਾਂਦਾ। ਸੋ ਆਪਣੀ ਕਿਸਮਤ ਠੀਕ ਸੀ, ਮੂਹਰੇ ਕੁਛ ਵੀ ਨਹੀਂ ਸੀ ਅਤੇ ਜਿਹਦੇ ਕਰਕੇ ਬਚਾਅ ਹੋ ਗਿਆ। ਅਤੇ ਪੂਰੀ ਜਾਣੀ ਕਿ ਇਹ ਰੋਡ ਜਮਾਂ ਹੀ ਪਿੰਡ ਦੇ ਵਿੱਚ ਖਰਾਬ ਹੈ, ਟੁੱਟੀ ਹੋਈ ਹੈ। ਅਤੇ ਇਹ ਚੱਲੇ ਹਾਂ ਆਪਾਂ ਅੱਜ ਬਾਬਾ ਸਾਹਿਬ 'ਤੇ ਮੱਥਾ ਟੇਕਣ, ਅਤੇ ਪਿੰਡ ਦਾ ਟੋਭਾ ਅਤੇ ਪਿੰਡ ਦੀਆਂ ਸ਼ਮਸ਼ਾਨ ਘਾਟ ਅਤੇ ਕੋਲੋਂ ਦੀ ਲੰਘਦੇ ਹੋਏ, ਅਤੇ ਅੱਜ ਉੱਥੇ ਜਲੇਬੀਆਂ ਦਾ ਜੱਗ ਲੱਗਿਆ ਹੋਇਆ ਵਾ। ਜਲੇਬੀਆਂ ਦਾ ਜੱਗ ਅੱਜ ਆਪਣੇ ਝੰਡਿਆਂ ਦੇ ਹਨੀ ਵੀਰ ਹਨੀ ਵੀਰ ਦੀ ਸ਼ਾਇਦ ਮਾਮੇ ਦੀ ਕੁੜੀ ਨੇ ਸੁੱਖਿਆ ਹੋਇਆ ਸੀ, ਸੋ ਇਸ ਕਰਕੇ ਅੱਜ ਉੱਥੇ ਜਲੇਬੀਆਂ ਦਾ ਜੱਗ ਚੱਲ ਰਿਹਾ ਸੀ। ਅਤੇ ਨੈਚੁਰਲ ਚੱਲੇ ਸੀਗੇ ਮੱਥਾ ਟੇਕਣ, ਅਤੇ ਅੱਜ ਹੈਗਾ ਗੁਰਪੁਰਬ ਦਾ ਦਿਨ, ਅਤੇ ਗੁਰਪੁਰਬ ਦੇ ਦਿਨ ਅਤੇ ਮੈਂ ਤਾਂ ਵੈਸੇ ਹੀ ਮੱਥਾ ਟੇਕਣ ਚੱਲਿਆ ਸੀਗਾ, ਅਤੇ ਪਤਾ ਲੱਗਿਆ ਉੱਥੇ ਜਲੇਬੀਆਂ ਦਾ ਜੱਗ ਹੈ, ਅਤੇ ਉੱਥੇ ਜ਼ਰੂਰ ਜਾ ਕੇ ਦੇਖ ਕੇ ਆਉਂਦੇ ਹਾਂ। ਅਤੇ ਇਹ ਨੇ ਰੋਜ਼ਾਂ ਆਪਣੇ ਪਿੰਡ ਦੇ ਵਿੱਚ ਹੁਣ ਸਰੇਆਮ ਆਮ ਲੋਕਾਂ ਕੋਲ ਫਿਰਨ ਲੱਗ ਗਈਆਂ। ਪਹਿਲਾਂ ਲੋਕਾਂ ਤੋਂ ਬਹੁਤ ਡਰਦੀਆਂ ਸੀ, ਪਰ ਹੁਣ ਨਹੀਂ। ਅਤੇ ਰੋਜ਼ਾਂ ਹੁਣ ਸਰੇਆਮ ਪਿੰਡ ਦੇ ਵਿੱਚ ਘਰਾਂ ਦੇ ਵਿੱਚ ਫਿਰਨ ਲੱਗ ਗਏ, ਅਤੇ ਪਿੰਡ ਦੇ ਵਿੱਚ ਵੀ ਕਈ ਵਾਰ ਐਂਟਰ ਹੋ ਜਾਂਦੀ ਹੈ, ਅਤੇ ਜਮਾਂ ਹੀ ਨਹੀਂ ਡਰ ਭਾਵ ਹੈ, ਅਤੇ ਕੋਲੋਂ ਵੀ ਜਮਾਂ ਹੀ ਖੜ੍ਹ ਜਾਂਦੀ ਹੈ ਕਿ ਕੋਲੇ, ਅਤੇ ਕੋਈ ਐਡੀ ਗੱਲਬਾਤ ਨਹੀਂ ਡਰਨ ਵਾਲੀ। ਪਹਿਲਾਂ ਬਹੁਤ ਡਰਦੀਆਂ ਹੁੰਦੀਆਂ ਸੀਗੀਆਂ। ਖੇਤਾਂ ਵਿੱਚ ਰੋਜ਼ਾਂ ਬਹੁਤ ਨੇ ਸਾਡੇ ਪਿੰਡ ਦਾ ਪਿੰਡਾਂ ਵਿੱਚ ਤਾਂ। ਅਤੇ ਆਓ ਬਾਬਾ ਸਾਹਿਬ ਦੇ ਇੱਕ ਵਾਰ ਕਰਦੇ ਹਾਂ ਦਰਸ਼ਨ, ਫਿਰ ਕਰਦੇ ਹਾਂ ਦੂਜੀ ਗੱਲ। ਅਤੇ ਇੱਥੇ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਅੱਜ ਜਲੇਬੀਆਂ ਦਾ ਜੱਗ ਚੱਲ ਰਿਹਾ ਸੀਗਾ, ਸਾਰਾ ਪਿੰਡ ਇੱਕ ਇੱਕ ਕਰਕੇ ਜ਼ਰੂਰ ਇੱਥੇ ਮੱਥਾ ਟੇਕਣ ਆਇਆ ਅੱਜ, ਕਿਉਂਕਿ ਗੁਰਪੁਰਬ ਸੀ, ਅਤੇ ਬੜਾ ਆਨੰਦ ਆਇਆ। ਅਤੇ ਆਨੰਦ ਦੇ ਨਾਲ ਹੀ ਅਸੀਂ ਮੱਥਾ ਟੇਕਣ ਗਏ ਅਤੇ ਇੱਥੇ ਜਲੇਬੀਆਂ ਦਾ ਵੀ ਆਨੰਦ ਲਿਆ, ਥੋੜ੍ਹਾ ਜਿਹਾ ਪ੍ਰਸ਼ਾਦ ਦੇ ਤੌਰ ਦੇ ਵਿੱਚ ਘਰੇ ਵੀ ਲੈ ਕੇ ਗਏ। ਅਤੇ ਇੱਥੇ ਜਿਵੇਂ ਤੁਹਾਨੂੰ ਦੱਸਿਆ ਵੀ ਹਨੀ ਵੀਰ ਦੀ ਮਾਮੇ ਦੀ ਕੁੜੀ ਨੇ ਸ਼ਾਇਦ ਸੁੱਖਿਆ ਸੀਗਾ, ਮੈਨੂੰ ਪਤਾ ਲੱਗਿਆ ਦਵਿੰਦਰ ਵੀਰ ਨੇ ਦੱਸਿਆ ਸੀਗਾ। ਆਓ ਕਰੀਏ ਦਰਸ਼ਨ ਬਾਬਾ ਸਿੰਘ ਦੇ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਜਿਵੇਂ ਤੁਹਾਨੂੰ ਮੈਂ ਦੱਸਿਆ ਸੀਗਾ ਵੀ ਇਹ ਜਾਨਵਰ ਹੁਣ ਆਮ ਪਿੰਡਾਂ 'ਚ ਫਿਰਨ ਲੱਗ ਗਏ, ਬਾਬਾ ਸਿੱਧ 'ਚ ਵੀ ਕਾਫੀ ਨੇ। ਸੋ ਲਓ ਜੀ, ਇੱਥੇ ਤਾਂ ਇਹ ਜਾਨਵਰ ਜਮਾਂ ਹੀ ਕੋਲੇ ਆ ਗਿਆ ਅਤੇ ਕੋਈ ਡਰ ਭਉ ਨਹੀਂ। ਵੈਸੇ ਤਾਂ ਇਨਸਾਨ ਤੋਂ ਕਾਫੀ ਡਰਦਾ ਹੁੰਦਾ, ਲੇਕਿਨ ਹੁਣ ਡਰ ਚੱਕਿਆ ਗਿਆ ਬਿਲਕੁਲ ਇਹਨਾਂ ਦਾ। ਪਰ ਇਹ ਆਪ ਵੀ ਕੁਛ ਨਹੀਂ ਕਹਿੰਦੇ, ਬਹੁਤ ਸ਼ਾਂਤ ਜਾਨਵਰ ਹੈ ਔਰ ਬੜੇ ਸ਼ਾਂਤ ਸੁਭਾਅ ਦਾ ਵਾ। ਇਹਨਾਂ ਨੂੰ ਨਹੀਂ ਅੱਜ ਤੱਕ ਦੇਖਿਆ ਮਤਲਬ ਕੋਈ ਅਗਰੈਸਿਵ ਹੁੰਦੇ। ਠੀਕ ਹੈ, ਬਹੁਤ ਹੀ ਸ਼ਾਂਤ ਰਹਿੰਦੇ ਨੇ, ਠੀਕ ਹੈ। ਅਤੇ ਕੋਲੇ ਸਾਡੇ ਆ ਕੇ ਖੜ੍ਹ ਗਿਆ ਜਮਾਂ ਵੀ, ਅਸੀਂ ਤੁਹਾਡੇ ਸਾਹਮਣੇ ਹੀ ਆ, ਦੇਖ ਲਓ ਕਿੱਦਾਂ ਹੈ ਨਾ ਉਹਨੂੰ ਦੁਲਾਰ ਪੁਲਾਰ ਪੁਚਕਾਰ ਕੀਤਾ, ਜਮਾਂ ਹੀ ਕੋਲੇ ਖੜ੍ਹਿਆ ਰਿਹਾ ਅਤੇ ਕੋਈ ਉਹਦੇ 'ਚ ਮਨ ਭਾਵ 'ਚ ਡਰ ਨਹੀਂ ਉਹਦੇ, ਅਤੇ ਵਧੀਆ ਤਰੀਕੇ ਨਾਲ ਸਾਡਾ ਉਹਨਾਂ ਨੇ ਮਤਲਬ ਵਿਵਹਾਰ ਕੀਤਾ। ਚਲੋ ਇਹ ਵੀ ਇੱਕ ਬਣ ਗਿਆ ਕੰਟੈਂਟ। ਫਿਰ ਜਿਵੇਂ ਤੁਹਾਨੂੰ ਦੱਸਿਆ ਸੀਗਾ ਵੀ ਅੱਜ ਇੱਥੇ ਜਲੇਬੀਆਂ ਦਾ ਜੱਗ ਲੱਗਿਆ ਹੋਇਆ ਸੀ, ਹਨੀ ਉਹਨਾਂ ਨੇ ਲਾਇਆ ਸੀ। ਅਤੇ ਇਹ ਹੈ ਟੀਮ। ਮੈਂ ਬਹੁਤ ਜ਼ਿਆਦਾ ਲੇਟ ਪਹੁੰਚਿਆ, ਸੋ ਇਸ ਕਰਕੇ ਮੈਂ ਕਾਫੀ ਲੇਟ ਆਇਆ, ਜਿਹਦੇ ਕਰਕੇ ਸੰਗਤ ਬਹੁਤ ਘੱਟ ਗਈ ਸੀਗੀ। ਪਰ ਸੰਗਤ ਆਈ ਬਹੁਤ ਸੀਗੀ, ਜਿਵੇਂ ਮੁੰਡਿਆਂ ਨੇ ਦੱਸਿਆ ਵੀ ਕਾਫੀ ਸੰਗਤ ਆਈ ਸੀਗੀ, ਸਵੇਰ ਦੇ ਜਾ ਰਹੇ ਸੀਗੇ। ਮੈਂ ਤਾਂ ਦੁਪਹਿਰੇ ਕੁ ਗਿਆ ਸੀਗਾ, ਸੋ ਇਸ ਕਰਕੇ ਕਾਫੀ ਲੇਟ ਹੋ ਗਿਆ। ਅਤੇ ਚਲੋ ਇਸੇ ਬਹਾਨੇ ਆਪ ਜੀ ਸਾਰੇ ਸੰਗਤ ਨੂੰ ਮੈਂ ਦਰਸ਼ਨ ਕਰਵਾਤੇ ਇੱਕ ਵਾਰ ਫਿਰ ਬਾਬਾ ਸਿੱਧ 'ਤੇ, ਅਤੇ ਬੜਾ ਆਨੰਦ ਆਇਆ ਅਤੇ ਤੁਸੀਂ ਵੀ ਦਰਸ਼ਨ ਕੀਤਾ ਹੋਣਾ ਅਤੇ ਤੁਹਾਨੂੰ ਵੀ ਬਹੁਤ ਵਧੀਆ ਲੱਗਿਆ ਹੋਣਾ। ਤਾਂ ਸੋ ਪਲੀਜ਼ ਵੀਡੀਓ ਦੇਖ ਕੇ ਇੱਕ ਵਾਰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਵੀ ਕਿੱਦਾਂ ਲੱਗੀ ਪਿੰਡ ਦੀ ਵੀਡੀਓ। ਹੋਰ ਇੱਦਾਂ ਦੀ ਬਣਾਇਆ ਕਰਾਂਗੇ ਯਾਰ ਆਪਾਂ, ਅਤੇ ਵਧੀਆ ਲੱਗਦਾ ਮੈਨੂੰ ਵੀਡੀਓ ਬਣਾਉਣਾ, ਜਿਵੇਂ ਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ। ਅਤੇ ਹੁਣ ਵਾਪਸੀ ਪਿੰਡ ਕੰਨੀ ਜਾ ਰਹੇ ਹਾਂ, ਅਤੇ ਪਿੰਡ 'ਤੇ ਜਾਂਦੇ ਜਾਂਦੇ ਤੁਹਾਨੂੰ ਪਿੰਡ ਦੇ ਕੁਛ ਗਲੀਆਂ 'ਤੇ ਦਿਖਾਵਾਂਗੇ। ਆਹ ਦੇਖੋ ਟਰਾਲੀ ਕਿੰਨੀ ਵਧੀਆ ਬਣੀ ਹੋਈ ਹੈ, ਅਤੇ ਇਹਦੀ ਵੀ ਤਾਰੀਫ ਕਰਨੀ ਬਣਦੀ ਹੈ ਵਿੱਚ। ਇਹ ਮੈਨੂੰ ਲੱਗਦਾ ਸੰਗਤ ਗੋਪਾਲ ਮੋਚਨੇ ਤੋਂ ਵਾਪਸ ਆਈ ਹੋਣੀ ਹੈ। ਸੋ ਪਿੰਡ ਵਿੱਚ ਅੱਜ ਗੁਰਦੁਆਰੇ ਵੀ ਗੁਰੂ ਘਰ ਸਾਹਿਬ ਗੁਰਪੁਰਬ ਮਨਾਇਆ ਗਿਆ। ਕਾਫੀ ਕੁ ਰਸ਼ ਸੀਗਾ ਗੁਰਦੁਆਰੇ, ਸਵੇਰੇ ਅਸੀਂ ਗਏ ਸੀਗੇ, ਸਵੇਰੇ ਤਿਆਰ ਹੋ ਕੇ, ਅਤੇ ਬੜਾ ਆਨੰਦ ਆਇਆ ਉੱਥੇ ਵੀ। ਅਤੇ ਉੱਥੇ ਨਹੀਂ ਅਸੀਂ ਵੀਡੀਓ ਬਣਾ ਸਕੇ ਕਾਫੀ, ਉੱਥੇ ਵੀ ਮੈਂ ਲੇਟ ਪਹੁੰਚਿਆ ਸੀਗਾ ਥੋੜ੍ਹਾ ਜਿਹਾ, ਤਾਂ ਜਿਹਦੇ ਕਰਕੇ। ਬਾਕੀ ਅੱਜ ਗੁਰਪੁਰਬ ਹੋਣ ਕਰਕੇ ਅੱਜ ਘਰੇ ਕੰਮ ਬਹੁਤ ਸੀਗਾ, ਸੋ ਇਸ ਕਰਕੇ। ਇਹ ਹੈ ਸਾਡੇ ਪਿੰਡ ਦਾ ਬੱਸ ਅੱਡਾ ਜੋ ਟੋਭੇ ਦੇ ਕੋਲ ਹੀ ਹੈ। ਦੋ ਨੇ ਇੱਥੇ, ਇੱਕ ਇਹ ਹੈ ਅਤੇ ਦੂਜਾ ਇਹ ਪਿੰਡ ਕੰਨੀ ਜਾਂਦੇ ਰਾਹ। ਆਓ ਇੱਕ ਵਾਰ ਫੇਰ ਕਰਦੇ ਹਾਂ ਦਰਸ਼ਨ ਪਿੰਡ ਦੇ।
ਇਹ ਹੈ ਪਿੰਡ ਦਾ ਦਰਵਾਜ਼ਾ ਪਹਿਲਾ ਚੰਨੋ ਪੱਤੀ ਵਾਲਾ, ਕਾਫੀ ਰੌਣਕ ਮੇਲਾ ਇੱਥੇ ਵੀ ਰਹਿੰਦਾ ਵਾ। ਅਤੇ ਸੱਜੇ ਪਾਸੇ ਅਮੂਲ ਡੈਰੀ, ਇਹ ਪਿੰਡ 'ਚ ਨਵੀਂ ਆਈ ਹੈ ਅਤੇ ਗੁਰਪਿੰਦਰ ਵੀਰ ਦੀ ਇਹ ਡੈਰੀ ਖੁੱਲ੍ਹੀ ਹੋਈ ਆ, ਵਧੀਆ ਰਹਿੰਦੀ ਹੈ। ਆਹ ਨਵਾਂ ਘਰ ਮੇਰੇ ਦੋਸਤ ਚੇਤਨ ਸਿੰਘ ਦਾ ਪੈ ਰਿਹਾ ਅਤੇ ਗੁਰਦੁਆਰਾ ਸਾਹਿਬ ਵਾਲੀ ਗਲੀ, ਅਤੇ ਕਰੋ ਗੁਰਦੁਆਰਾ ਸਾਹਿਬ ਦੇ ਦਰਸ਼ਨ। ਵਾਹਿਗੁਰੂ।
ਕਿਆ ਹਾਲ ਆ ਦਵਿੰਦਰ?
ਇਹ ਆਪਣੇ ਪੁਰਾਣੇ ਘਰ ਦੀ ਯਾਦਾਂ, ਅਤੇ ਇੱਥੇ ਬੜੀ ਰੌਣਕ ਮੇਲਾ ਹੁੰਦੀ ਸੀਗੀ। ਪੂਰੇ ਯਾਰ ਦੋਸਤ ਮਿੱਤਰ ਜਿੰਨੇ ਵੀ ਸਾਡੇ ਹੁੰਦੇ ਸੀ ਪੁਰਾਣੇ, ਸਭ ਹੁਣ ਇਸ ਟਾਈਮ ਕੈਨੇਡਾ ਅਮਰੀਕਾ ਚਲੇ ਗਏ, ਤਾਂ ਬੜੀ ਰੌਣਕ ਹੁੰਦੀ ਸੀਗੀ। ਲਓ ਜੀ, ਵੀਡੀਓ ਦਾ ਕਰਦੇ ਹਾਂ ਇੱਥੇ ਐਂਡ, ਅਤੇ ਘਰੇ ਪਹੁੰਚ ਗਏ ਆਪਾਂ। ਅਤੇ ਵੀਰਿਓ, ਇੱਕ ਵਾਰ ਜ਼ਰੂਰ ਸਾਰਿਆਂ ਨੂੰ ਜੇ ਵਧੀਆ ਲੱਗੀ ਤਾਂ ਸਬਸਕ੍ਰਾਈਬ ਕਰ ਦਿਓ। Thanks.